ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ ਜੀ, ਸਾਰੇ ਹੱਸਦੇ ਵਸਦੇ ਰਹਿਣ ਤੇ ਕੰਮ ਕਰਦੇ ਰਹਿਣ। ਲਓ ਜੀ, ਆਪਾਂ ਤੁਹਾਨੂੰ ਇੱਕ ਅੱਜ ਨਿਊ ਰੈਸਪੀ ਦਿੰਨੇ ਆ ਤੇ ਉਸ ਤੋਂ ਪਹਿਲਾਂ ਜੀ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਪਲੀਜ਼ ਜਿਹੜੇ ਨਿਊ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰਿਓ। ਤੇ ਚਲੋ ਜੀ, ਆਪਾਂ ਆਪਦੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਉਹਦੇ ਵਾਸਤੇ ਜੀ ਆਪਾਂ ਲਿਆ ਸਵਾ ਕਿਲੋ ਦੁੱਧ, ਇਹਨੂੰ ਆਪਾਂ ਉਬਾਲਾ ਦਵਾਉਣੇ ਆ। ਇਹ ਰੈਸਪੀ ਦਾ ਨਾਮ ਹੈਗਾ, ਆਪਾਂ ਤੁਹਾਨੂੰ ਦੱਸਦੇ ਹਾਂ, fruit bread bowl custard. Fruit bread bowl custard ਕਿਹਨੇ ਕਿਹਨੇ ਬਣਾ ਕੇ ਬਣਾਉਂਦਾ ਇਹ, ਕਿਹਨੇ ਕਿਹਨੇ ਪਹਿਲੀ ਵਾਰ ਸੁਣਿਆ? ਤੇ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਜ਼ਰੂਰ ਦੱਸਿਓ ਵੀ ਕਿਹਨੇ ਪਹਿਲੀ ਵਾਰ ਵੀ ਇਹ ਚੀਜ਼ ਵੇਖੀ ਆ, ਬਣਾਈ ਆ ਜਾਂ ਸੁਣੀ ਆ, ਤੇ ਕਿਹੜੇ ਬਣਾ ਬਣਾ ਖਾਂਦੇ ਆ, ਜ਼ਰੂਰ ਮੇਰੀਆਂ ਭੈਣਾਂ ਦੱਸਿਓ। ਕੱਲੀਆਂ ਭੈਣਾਂ ਦੀ ਗੱਲ ਨਹੀਂ ਜੀ, ਬਹੁਤ ਸਾਰੇ ਵੀਰ ਵੀ ਸ਼ੌਕੀਨ ਹੁੰਦੇ ਆ ਕੁਕਿੰਗ ਦੇ, ਮਤਲਬ ਕਿ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਕਈ ਮੇਰੇ ਵੀਰ ਭੈਣ ਭਰਾ, ਹੈ ਨਾ, ਵੀ ਇਕੱਲੀਆਂ ਭੈਣਾਂ ਨਹੀਂ, ਕਈ ਕਈ ਭੈਣਾਂ ਵੀ ਰੋਟੀ ਟੁੱਕ ਤੋਂ ਟਲਦੀਆਂ ਤੇ ਕਈ ਮੇਰੇ ਵੀਰ ਵੀ ਬੜੇ ਸ਼ੌਂਕ ਨਾਲ ਕੁਕਿੰਗ ਦਾ ਕੰਮ ਕਰਦੇ ਆ। ਤੇ ਉਹਦੇ ਵਾਸਤੇ ਆਪਣਾ ਦੁੱਧ ਗਰਮ ਧਰਿਆ ਜੀ, ਆਪਾਂ ਉਬਾਲਾ ਦਵਾਵਾਂਗੇ ਦੁੱਧ ਨੂੰ, ਇਹਦਾ ਬਣਾਵਾਂਗੇ ਕਸਟਰਡ। ਕਸਟਰਡ ਬਣਾਉਣ ਵਾਸਤੇ ਜੀ ਮੈਂ ਲਿਆ ਵਨੀਲਾ ਦਾ ਕਸਟਰਡ, ਇਹਦਾ ਟੇਸਟ ਵਧੀਆ ਹੁੰਦਾ ਜੀ। ਤੇ ਤੁਸੀਂ ਜਿਹੜਾ ਤੁਹਾਨੂੰ ਹੈ ਨਾ ਵਧੀਆ ਲੱਗੇ ਜਾਂ ਜਿਹੜਾ ਮਿਲਿਆ, ਤੁਸੀਂ ਉਹ ਲੈ ਲਿਓ। ਆਹ ਲਓ ਜੀ, ਆਪਣੇ ਕੋਲੇ ਵਨੀਲਾ ਦਾ ਕਸਟਰਡ। ਤੇ ਇਹਦੇ ਆਪਾਂ ਬਾਹਲਾ ਨਹੀਂ ਆਪਾਂ ਕਸਟਰਡ ਪਾਉਣਾ ਗਾ, ਇਹ ਥੋੜ੍ਹਾ ਹੀ ਕਸਟਰਡ ਪਾਉਣਾ ਵਾ, ਨਾ ਬਾਹਲਾ ਜ਼ਿਆਦਾ ਆਪਾਂ ਕਸਟਰਡ ਬਣਾਉਣ ਵਾਸਤੇ ਵੀ ਦੁੱਧ ਨੂੰ ਗਾੜ੍ਹਾ ਬਾਹਲਾ ਕਰਨਾ ਨਾ ਥੋੜ੍ਹਾ ਕਰਨਾ, ਮੀਡੀਅਮ ਜਿਹਾ ਹੋਵੇ, ਕਿਉਂਕਿ ਬਾਹਲਾ ਗਾੜ੍ਹਾ ਵੀ ਨਹੀਂ ਮੈਨੂੰ ਨਹੀਂ ਪਸੰਦ, ਹੈ ਨਾ, ਵੱਖੋ ਵੱਖਰੀ ਪਸੰਦ ਹੁੰਦੀ ਆ ਹਰ ਇੱਕ ਦੀ ਵੀ ਕੋਈ ਕਿਸ ਤਰ੍ਹਾਂ ਪਸੰਦ ਕਰਦਾ। ਬਾਕੀ ਤੁਸੀਂ ਆਪਦਾ ਹਿਸਾਬ ਕਿਤਾਬ ਲਾ ਲਿਓ ਜੀ, ਕਿਉਂਕਿ ਜਦੋਂ ਕੰਮ ਕਰਦੇ ਹੁੰਦੇ ਆ ਹਰ ਇੱਕ ਨੂੰ ਐਕਸਪੀਰੀਅੰਸ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਕੰਮ ਕਰਨ ਦਾ, ਚੀਜ਼ ਬਣਾਉਣ ਦਾ। ਤੇ ਇਹ ਆਪਣੀ ਹੈਗੀ ਆ bread fruit bread bowl custard recipe. ਤੇ ਜ਼ਰੂਰ ਦੱਸਿਓ ਵੀ ਕਮੈਂਟ ਕਰਕੇ ਕਿਹਨੇ ਪਹਿਲੀ ਵਾਰ ਖਾਧੀ ਆ ਜਾਂ ਕੌਣ ਕੌਣ ਬਣਾਉਂਦਾ, ਕਿਹਦੀ ਫੇਵਰਟ ਹੈ। ਤੇ ਚਲੋ ਜੀ, ਆਪਾਂ ਕਸਟਰਡ ਪਾ ਲਈਏ। ਆਪਣੀ ਸੈਲਫ ਵਗੈਰਾ ਦੀ ਸਾਰੀ ਸਫਾਈ ਕਰਨ ਵਾਲੀ ਆ, ਕਿਉਂਕਿ ਸੁਬਾਹ ਦੋ ਵਾਰਾਂ ਚਾਹ ਬਣ ਚੁੱਕੀ ਆ ਜੀ ਇੱਥੇ, ਤੇ ਤੁਹਾਨੂੰ ਪਤਾ ਹੈ ਨਾ ਡੁੱਲ ਜਾਂਦਾ ਵਾ। ਪਹਿਲਾਂ ਮੈਂ ਕਿਹਾ ਵੀ ਲਾਈਟ ਚਲੀ ਜਾਣੀ ਆ ਮੁੜ ਕੇ, ਤੇ ਮੈਂ ਪਹਿਲਾਂ ਪਹਿਲਾਂ ਕਸਟਰਡ ਬਣਾ ਲਾਂ। ਉਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਕਸਟਰਡ ਪਾਉਣੇ ਆ, ਦੋ ਚਮਚ ਪਾਏ ਮੈਂ।
ਇਹਦੇ ਵਿੱਚ ਆਪਾਂ ਠੰਡਾ ਦੁੱਧ ਜਾਂ ਪਾਣੀ ਤੁਸੀਂ ਕੁਛ ਵੀ ਪਾ ਕੇ ਇਹਨੂੰ ਮਿਕਸ ਕਰ ਲਿਓ, ਜਿਵੇਂ ਸਾਰੀਆਂ ਭੈਣਾਂ ਵੀਰ ਬਣਾਉਣ ਜਾਣਦੇ ਹੁੰਦੇ ਆ, ਹਨਾ, ਵੀ ਇਹ ਤਾਂ ਕੋਈ ਦੱਸਣ ਵਾਲੀ ਖਾਸ ਗੱਲ ਨਹੀਂ ਗੀ। ਤੇ ਇੱਧਰ ਆਪਾਂ ਨੂੰ ਦੁੱਧ ਵੀ ਇੰਡਕਸ਼ਨ ਤੇ ਧਰਿਆ ਕਰਕੇ ਥੱਲੇ ਲੱਗੂਗਾ, ਆਪਾਂ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ। ਦੁੱਧ ਨੂੰ ਪੂਰਾ ਤਰ੍ਹਾਂ ਉਬਾਲਾ ਆਉਣ ਤੇ ਫਿਰ ਆਪਾਂ ਕਸਟਰਡ ਵਾਲਾ ਦੁੱਧ ਪਾਵਾਂਗੇ, ਜਿਹੜਾ ਆਪਾਂ ਕਸਟਰਡ ਘੋਲ ਤਿਆਰ ਕਰ ਰਹੇ ਹਾਂ। ਇਹਨੂੰ ਕਰ ਦਿੰਦੇ ਹਾਂ ਆਪਾਂ ਸਾਈਡ ਤੇ। ਉਹਦੇ ਵਾਸਤੇ ਜੀ ਤੁਸੀਂ ਥੋੜ੍ਹੀ ਜਿਹੀ ਇਲਾਇਚੀ ਪਾ ਲਿਓ ਦੁੱਧ ਦੇ ਵਿੱਚ, ਫਲੇਵਰ ਆ ਜਾਊਗਾ ਇਲਾਇਚੀ ਦਾ। ਵੱਡੀ ਛੋਟੀ ਇਲਾਇਚੀ ਤੁਸੀਂ ਕੋਈ ਵੀ ਪਾ ਲਿਓ, ਆਪਾਂ ਛੋਟੀ ਇਲਾਇਚੀ ਪਾਵਾਂਗੇ, ਹਰੀ ਇਲਾਇਚੀ ਸਾਬਤੀ। ਥੋੜ੍ਹਾ ਜਿਹਾ ਇਹਨਾਂ ਦਾ ਮੂੰਹ ਖੋਲ੍ਹ ਕੇ ਇਲਾਇਚੀਆਂ ਦਾ, ਦੋ ਇਲਾਇਚੀਆਂ ਪਾਉਣ ਲੱਗੀ ਹਾਂ ਮੈਂ। ਕੀ ਹੁੰਦਾ ਸੀ ਆਹ, ਬੱਚਿਆਂ ਨੂੰ ਪਤਾ ਹੁੰਦਾ, ਮੇਰੇ ਬੇਟੇ ਨੂੰ ਬਹੁਤ ਸ਼ੌਂਕ ਹੁੰਦਾ ਸੀਗਾ ਆਹ। ਹੁਣ ਇਹੋ ਜਿਹੀਆਂ ਚੀਜ਼ਾਂ, ਕੋਈ ਵੀ ਚੀਜ਼, ਪੋਕੋਮੋਨ ਖਣੀ ਕੀ ਹੁੰਦਾ ਸੀ ਪਤਾ ਨਹੀਂ, ਇਹ ਇਹੋ ਜਿਹੀਆਂ ਚੀਜ਼ਾਂ ਉਹ ਖਰੀਦਦਾ ਹੁੰਦਾ ਸੀ। ਹੁਣ ਤਾਂ ਬਾਹਰ ਚਲਾ ਗਿਆ ਵਿਚਾਰਾ, ਨਿੱਕੇ ਹੁੰਦੇ ਨੇ ਬਹੁਤ ਚੀਜ਼ਾਂ ਖਰੀਦ ਲਈਆਂ ਇਹੋ ਜਿਹੀਆਂ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆਉਂਦਾ ਤਾਂ ਫਿਰ ਆਪਾਂ ਕਸਟਰਡ ਪਾਉਣੇ ਆ ਵਿੱਚ, ਤੇ ਫਿਰ ਉਦੋਂ ਬਾਅਦ 'ਚ ਤੁਹਾਨੂੰ ਦੱਸਦੇ ਹੋਰ ਕੀ ਚੀਜ਼ ਪਊਗੀ ਇਹ 'ਚ। ਦੁੱਧ ਨੂੰ ਉਬਾਲਾ ਆ ਗਿਆ ਜੀ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਕਸਟਰਡ ਪਾਵਾਂਗੇ, ਇੱਕਦਮ ਨਹੀਂ ਪਾਉਂਦੇ, ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਹਿਲਾਉਂਦੇ ਜਾਵਾਂਗੇ। ਵੇਖੋ ਜੀ, ਇਹਦਾ ਰੰਗ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਸੋਹਣਾ ਲੱਗੇ, ਬਾਹਲਾ ਨਹੀਂ ਆਪਾਂ ਕਸਟਰਡ ਪਾਉਣਾ ਇਹ 'ਚ। ਲਓ ਜੀ, ਹੁਣ ਆਪਾਂ ਹਿਲਾ ਕੇ ਇਹਨੂੰ ਕਸਟਰਡ ਤਿਆਰ ਕਰ ਲਾਂਗੇ। ਕਸਟਰਡ ਵੀ ਪੱਕ ਜਾਂਦਾ ਹੁੰਦਾ ਜੀ, ਪੱਕੇ ਦੀ ਨਿਸ਼ਾਨੀ ਇਹ ਹੈ ਜੀ, ਤੁਹਾਨੂੰ ਆਪਾਂ ਦਿਖਾਉਣੇ ਆ। ਇਹਨੂੰ ਪੱਕ ਲੈਣ ਦਿਓ, ਕਸਟਰਡ ਕਿਵੇਂ ਰਿੱਝਦਾ, ਕਿਵੇਂ ਪੱਕਦਾ। ਲਓ ਜੀ, ਪੱਕੇ ਹੋਏ ਕਸਟਰਡ ਦੀ ਨਿਸ਼ਾਨੀ ਇਹ ਹੁੰਦੀ ਆ, ਜਿਹੜਾ ਵੀ ਤੁਹਾਡੇ ਕੋਲ ਚੀਜ਼, ਚਮਚਾ, ਕੜਛੀ, ਤੁਸੀਂ ਕਿਸ ਨਾਲ ਵੀ ਇਹਨੂੰ ਹਿਲਾਉਣੇ ਆ, ਉਹਦੀ ਬੈਕ ਸਾਈਡ ਜਦੋਂ ਤੁਸੀਂ ਇਸ ਤਰ੍ਹਾਂ ਕਰਕੇ ਮਾਰੋਗੇ, ਜੇ ਇਹ ਨਿਸ਼ਾਨ ਮਿਟ ਗਿਆ ਤਾਂ ਕਸਟਰਡ ਤੁਹਾਡਾ ਕੱਚਾ, ਜੇ ਇਹ ਨਿਸ਼ਾਨ ਆਵੇ ਉਸ ਤਰ੍ਹਾਂ ਰਿਹਾ ਤਾਂ ਕਸਟਰਡ ਆਪਣਾ ਪੱਕ ਚੁੱਕਿਆ ਜੀ। ਤੁਸੀਂ ਦੇਖ ਸਕਦੇ ਆ, ਆਪਾਂ ਦੁਬਾਰਾ ਤੁਹਾਨੂੰ ਮਾਰਾ ਮਾਰ ਕੇ ਦਿਖਾ ਦਿੰਨੇ ਆ। ਇੱਥੇ ਨਹੀਂ ਆਇਆ ਕਸਟਰਡ, ਇਹਦਾ ਮਤਲਬ ਕਸਟਰਡ ਪੱਕ ਗਿਆ। ਇਹ ਕਸਟਰਡ ਪੱਕੇ ਦੀ ਨਿਸ਼ਾਨੀ ਹੁੰਦੀ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਫਰੂਟ ਤਿਆਰ। ਫਰੂਟ ਕੱਟ ਲਈਏ, ਉਹਦੇ ਵਾਸਤੇ ਤੁਸੀਂ ਕੋਈ ਵੀ ਫਰੂਟ ਪਾ ਸਕਦੇ ਆ, ਹਨਾ, ਅੰਬ, ਕੇਲਾ, ਅਨਾਰ, ਸੰਤਰਾ, ਕੁਛ ਵੀ ਤੁਸੀਂ ਉਹਨੂੰ ਪਾ ਸਕਦੇ ਆ ਵਿੱਚ। ਆਪਣੇ ਕੋਲੇ ਦੋ ਫਰੂਟ ਆ, ਅੰਬ ਤੇ ਕੇਲਾ, ਆਪਾਂ ਉਹ ਪਾਵਾਂਗੇ।
ਆਹ ਲਓ ਜੀ, ਆਪਾਂ ਇੱਕ ਅੰਬ ਤੇ ਇੱਕ ਕੇਲਾ ਪਾ ਕੇ ਇਹਨਾਂ ਨੂੰ ਧੋ ਲੈਂਦੇ ਹਾਂ ਤੇ ਆਪਾਂ ਬਾਅਦ ਚ ਕੱਟਦੇ ਹਾਂ। ਕੱਟ ਕੇ ਫਿਰ ਤੁਹਾਨੂੰ ਗਾਂਹ ਦੱਸਦੇ ਹਾਂ ਵੀ ਕਿਸ ਤਰ੍ਹਾਂ ਇਹ ਬਣਾਉਣਾ ਵਾ। ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲਏ ਆ, ਜੇ ਤੁਹਾਡੇ ਕੋਲੇ ਹੈਗੇ ਤਾਂ ਲੈ ਲਿਓ, ਜੇ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ, ਇਹ ਜ਼ਰੂਰੀ ਨਹੀਂ। ਇਹ ਕਾਜੂ ਤੇ ਪਿਸਤਾ, ਬਦਾਮ, ਮਗਜ ਤੁਸੀਂ ਕੁਛ ਵੀ ਪਾ ਸਕਦੇ ਆ। ਆਪਾਂ ਥੋੜ੍ਹੇ ਜਿਹੇ ਲਏ ਆ, ਜੇ ਤੁਹਾਡੇ ਕੋਲੇ ਹੈਗੇ ਆ ਤਾਂ ਪਾ ਲਿਓ, ਜੇ ਨਹੀਂ ਤਾਂ ਸਕਿੱਪ ਕਰ ਦਿਓ ਜੀ, ਕੋਈ ਗੱਲ ਨਹੀਂ। ਹੁਣ ਪਾ ਦਈਏ ਜੀ ਚੀਨੀ, ਖੰਡ, ਤੁਸੀਂ ਕੀ ਕਹਿੰਦੇ ਆ ਆਪਦੇ ਹਿਸਾਬ ਨਾਲ, ਕਿਉਂਕਿ ਪਹਿਲਾਂ ਮੈਂ ਤਾਂ ਨਹੀਂ ਪਾਈ, ਮੈਂ ਕਿਹਾ ਥੱਲੇ ਨਾ ਲੱਗ ਜੇ। ਤੇ ਠੰਡੀ ਚੀਜ਼ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਹੀ ਵਧੀਆ ਲੱਗਦਾ, ਆਪਾਂ ਵੱਧ ਪਾਵਾਂਗੇ। ਪੰਜ ਛੇ ਚਮਚੇ ਆਪਾਂ ਖੰਡ ਦੇ ਪਾਤੇ ਆ ਤੇ ਇਹਨੂੰ ਆਪਾਂ ਹਿਲਾ ਲੈਂਦੇ ਆ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਤਾ ਜਿਹੜਾ ਪਿਸਤੇ ਤੇ ਕਾਜੂ ਸੀਗੇ, ਉਹ ਪੀਸ ਕੇ ਰਗੜ ਕੇ, ਕਿਉਂਕਿ ਮੇਰੇ ਕੋਲੇ ਮਿਕਸਿੰਗ ਤਾਂ ਮੈਂ ਦੋ ਤਿੰਨ ਖਰਾਬ ਕਰ ਚੁੱਕੀ ਆ, ਮੇਰੇ ਕੋਲੇ ਆ ਗ੍ਰੈਂਡਰ ਹੀ ਆ। ਆਪਾਂ ਇਹਦੇ 'ਚ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਇਹਦੇ ਨਾਲ ਆਪਾਂ ਕਰਤਾ ਹੁਣ ਗਰਮ ਗਰਮ ਦੁੱਧ ਦੇ ਵਿੱਚ, ਕਿਉਂਕਿ ਇਹ ਭਿਉਂਤੇ ਸੀਗੇ। ਤੇ ਥੋੜ੍ਹਾ ਜਿਹਾ ਜਦੋਂ ਇਹ ਠੰਡਾ ਹੋਊਗਾ ਉਦੋਂ ਨੂੰ ਉਨਾ ਕੁ ਉਹਦਾ ਵਿੱਚ ਉਹ ਰਚ ਜਾਣਗੇ। ਤੇ ਠੰਡਾ ਹੋਣ ਤੋਂ ਬਾਅਦ ਜੀ ਆਪਾਂ ਲਾਵਾਂਗੇ ਫਰੀਜ, ਇਹਨੂੰ ਕਰਾਂਗੇ ਫਰਿੱਜ 'ਚ ਲਾਵਾਂਗੇ ਤੇ ਫਿਰ ਬਾਅਦ 'ਚ ਆਪਾਂ ਦੱਸਦੇ ਹਾਂ ਜੀ। ਲਓ ਜੀ, ਅੰਬ ਤੇ ਕੇਲਾ ਆਪਾਂ ਕੱਟ ਲੈਂਦੇ ਇਸ ਤਰ੍ਹਾਂ। ਅੰਬ ਤੇ ਕੇਲਾ ਕੱਟਣ ਤੋਂ ਬਾਅਦ ਜੀ ਅਸੀਂ ਆਵੇ ਬਰੀਕ ਬਰੀਕ ਕੱਟ ਲੈਣੇ ਆ ਤੁਸੀਂ ਅੰਬ ਤੇ ਕੇਲਾ, ਬਨਾਨਾ ਤੇ ਮੈਂਗੋ। ਤੇ ਇੱਧਰ ਆਪਾਂ ਕੱਟਿਆ ਐਪ ਕੇਲਾ, ਕਿਉਂਕਿ ਇਹ ਕਾਲਾ ਹੋ ਜਾਂਦਾ, ਆਪਾਂ ਮੌਕੇ ਤੇ ਕੱਟਿਆ। ਤੇ ਆਪਾਂ ਨੂੰ ਚਾਹੀਦੀ ਸੀ ਬਰਾਊਨ ਬ੍ਰੈਡ, ਬਰਾਊਨ ਬ੍ਰੈਡ ਮਿਲੇ ਨਹੀਂ ਜੀ। ਤੇ ਹੁਣ ਆਪਾਂ ਜਿਹੜੇ ਇਹ ਵਾਲੇ ਬ੍ਰੈਡ, ਇਹਨਾਂ ਦੀਆਂ ਸਾਰਿਆਂ ਦੀਆਂ ਕੰਨੀਆਂ ਲਾਹ ਲੈਣੀਆਂ ਵਾ। ਇਸ ਤਰ੍ਹਾਂ ਕਰਕੇ ਤੁਸੀਂ ਇਹਦੀਆਂ ਕੰਨੀਆਂ ਲਾਹ ਲਿਓ। ਇਹ ਕੰਨੀਆਂ ਵੀ ਕੰਮ ਆ ਜਾਂਦੀਆਂ ਜੀ, ਇਹ 'ਤੇ ਵੀ ਆਪਾਂ ਰੈਸਪੀ ਬਣਾ ਸਕਦੇ ਹਾਂ ਕੋਈ ਵੀ, ਕਿਉਂਕਿ ਥੋੜ੍ਹੇ ਜਿਹੇ ਵੱਡੇ ਹੁੰਦੇ ਨਾ ਬਰਾਊਨ ਬ੍ਰੈਡ, ਵੱਡੇ ਹੋਣੇ ਸੀ, ਨਾਲ ਇਹਨਾਂ ਦਾ ਟੇਸਟ ਥੋੜ੍ਹਾ ਜਿਹਾ ਵੱਖਰਾ ਹੁੰਦਾ, ਫਿਰ ਬਾਹਲਾ ਵਧੀਆ ਬਣਨਾ ਸੀ। ਇਸ ਤਰ੍ਹਾਂ ਕਰਕੇ ਤੁਸੀਂ ਸਾਰੇ ਪੂਰੀ ਸਫਾਈ ਦੇ ਨਾਲ ਇਹਦੇ ਸਾਰੇ ਆਹ ਲਾਹ ਲਿਓ। ਲਓ ਜੀ, ਆਪਾਂ ਬ੍ਰੈਡਾਂ ਨੂੰ ਇਸ ਤਰ੍ਹਾਂ ਲਾਹ ਲਿਆ ਸਾਈਡ ਤੋਂ ਇਹਦਾ। ਤੇ ਆਹ ਜਿਹੜੇ ਬ੍ਰੈਡ ਹੈ, ਇਹਨੂੰ ਇਸ ਤਰ੍ਹਾਂ ਦੁੱਧ ਦੇ ਵਿੱਚ ਥੋੜ੍ਹੇ ਜਿਹੇ ਡਿਪ ਕਰਕੇ, ਦੁੱਧ ਲੈ ਲੈਣਾ ਆਪਾਂ ਕੱਚਾ, ਇਹਦੇ ਵਿੱਚ ਆ ਵੀ ਮੈਂ ਡਿਪ ਕਰ ਲਏ ਆ। ਡਿਪ ਕਰਕੇ ਨਾ ਇਹਨੂੰ ਭਿਉਂ ਕੇ ਜਾਣੀ ਕਿ ਤੇ ਇਹਨੂੰ ਹੱਥਾਂ ਨਾਲ ਇਹ ਪੋਲਾ ਪੋਲਾ ਐਂ ਕਰ ਕਰਕੇ ਤੇ ਇਹ ਟੁੱਟਣ ਨਹੀਂ ਦੇਣਾ ਬ੍ਰੈਡ ਜਾਣੀ ਕਿ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਆਪਦੇ ਫਰੂਟ, ਕੇਲਾ ਤੇ ਅੰਬ ਵਿੱਚ ਪਾ ਕੇ ਇਹਦੇ ਬਾਊਲ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਇਹਦੇ ਬਾਊਲ ਬਣਾ ਲੈਣੇ, ਟੁੱਟਣ ਨਹੀਂ ਦੇਣਾ ਤੁਸੀਂ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਬਾਊਲ ਬਣਾ ਲਾਂਗੇ ਥੋ ਛੋਟੇ ਛੋਟੇ ਸਾਰੇ।
ਲਓ ਜੀ, ਇਸ ਤਰ੍ਹਾਂ ਆਪਾਂ ਨਾ ਬ੍ਰੈਡ ਕੱਟ ਪਾਸਿਆਂ ਤੋਂ ਕੱਟ ਕੇ ਇਸ ਤਰ੍ਹਾਂ ਦੇ ਸਾਰੇ ਬਾਉਲ ਬਣਾ ਲਏ ਆ। ਜੇ ਬਰਾਊਨ ਬ੍ਰੈਡ ਹੋਣਗੇ ਨਾ ਬਹੁਤ ਵਧੀਆ, ਮੈਨੂੰ ਮਿਲੇ ਨਹੀਂਗੇ, ਪਿੰਡਾਂ 'ਚ ਇਹੋ ਜਿਹੀ ਚੀਜ਼ ਹੀ ਮਿਲਦੀ ਆ, ਹੈ ਨਾ, ਵਧੀਆ ਮਿਲਦੀ ਨਹੀਂਗੀ। ਇਸ ਤਰ੍ਹਾਂ ਤੁਸੀਂ ਬਣਾ ਕੇ ਵਿੱਚ ਅੰਬ ਤੇ ਕੇਲਾ, ਅੰਗੂਰ, ਸੰਤਰਾ ਜੋ ਵੀ ਤੁਸੀਂ ਪਾਉਣਾ ਪਾ ਸਕਦੇ ਆ। ਅਤੇ ਉੱਧਰੋਂ ਲਾਈਟ ਚਲੀ ਗਈ ਸੀ, ਅਜੇ ਆਪਣਾ ਕਸਟਰਡ ਬਹੁਤਾ ਠੰਡਾ ਵੀ ਨਹੀਂ ਹੋਇਆ। ਆਹ ਚੱਕ ਲਿਆਂਦਾ ਆਪਾਂ ਆਪਦਾ ਕਸਟਰਡ ਅਤੇ ਹੁਣ ਤੁਸੀਂ ਇਹਨੂੰ ਰੱਖੋ ਵਿੱਚ ਦੋ ਤਿੰਨ ਜਿੰਨੇ ਤੁਸੀਂ ਵਿੱਚ ਬਾਉਲ ਰੱਖਣੇ ਆ, ਉੱਤੋਂ ਪਾ ਦਿਓ ਆਪਦਾ ਕਸਟਰਡ ਅਤੇ ਐਂ ਕਰਕੇ ਤੁਸੀਂ ਮਹਿਮਾਨਾਂ ਨੂੰ ਆਇਆਂ ਨੂੰ ਸਰਵ ਕਰ ਸਕਦੇ ਆ, ਦੇ ਸਕਦੇ ਆ ਅਤੇ ਬਹੁਤ ਵਧੀਆ ਬਣਦਾ ਹੈ ਨਾ। ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਅਤੇ ਕਿਹਨੇ ਪਹਿਲਾਂ ਪਹਿਲੀ ਵਾਰ ਦੇਖੀ ਹੈ ਅਤੇ ਕਿਹੜਾ ਕਿਹੜਾ ਬਣਾ ਕੇ ਖਾਂਦਾ। Fruit bread bowl custard, fruit bread bowl custard ਇਹਦਾ ਨਾਮ ਦਿੱਤਾ ਮੈਂ ਤਾਂ। ਅਤੇ ਜ਼ਰੂਰ ਤੁਸੀਂ ਟਰਾਈ ਕਰਿਓ ਜੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਉਦੋਂ ਵੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਿਊ ਹੈ। ਅਤੇ ਠੀਕ ਹੈ ਜੀ, ਅਤੇ ਮੇਰੀਆਂ ਵੀਡੀਓ ਵੇਖਣ ਦੇ ਲਈ ਮੇਰੇ ਫੋਨ ਨੂੰ ਬੈਲ ਆਈਕਨ ਪ੍ਰੈਸ ਵੀ ਕਰ ਲਿਓ ਤਾਂ ਕਿ ਤਾਂ ਆਉਣ ਵਾਲੀ ਸਭ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਇਸ ਤਰ੍ਹਾਂ ਕਰਕੇ ਜੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਇਹ ਰਸ ਮਲਾਈ ਵੀ ਬਣ ਸਕਦੀ ਹੈ, ਉਹਦਾ ਟੇਸਟ ਆ ਸਕਦਾ ਉਹਦੇ ਵਿੱਚ। ਆਪਾਂ ਜੇ ਜ਼ਿਆਦਾ ਪਿਸਤਾ ਵਗੈਰਾ ਪਾਵਾਂਗੇ, ਕੇਸਰ ਪਾ ਲਾਂਗੇ ਤਾਂ ਰਸ ਮਲਾਈ ਦਾ ਟੇਸਟ ਆ ਜਾਊਗਾ। ਠੀਕ ਆ ਜੀ, ਅਤੇ ਚਲੋ ਜੀ ਮਿਲਦੇ ਹਾਂ ਹੋਰ ਵੀਡੀਓ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।